ਇਹ ਤਾਂ ਕੁੜੀ ਦੇ ਵੀ ਨਹੀਂ ਸਾਈਜ਼ ਦਿੱਤੇ।
ਹਾਂ।
ਆਹੋ। ਸ਼ੁਰੂਆਤ ਹੀ ਅੱਜ। ਹੈਂ? ਸ਼ੁਰੂਆਤ ਹੀ ਕੀਤੀ ਤੁਹਾਡੇ ਤੋਂ।
ਅੱਛਾ, ਚਲੋ ਮਹਾਰਾਜ
ਸਭ ਨੂੰ ਦੇਵੇ ਪਰਮਾਤਮਾ ਖੁਸ਼ੀਆਂ।
ਹੋਰ।
ਆਹ ਹੁਣ ਇੱਥੇ ਮੈਂ ਰੱਖ ਲੈਂਦੀ ਹਾਂ, ਹੁਣ ਮੈਂ ਵੀ ਇਹਦੇ ਕੱਪੜੇ ਕੱਢਣੇ ਆ।
ਰੱਖ ਲਓ।
Friends, welcome back to my channel ਤੇ ਮੈਂ ਹਾਂ ਭਾਰਤੀ। ਤੇ ਅੱਜ ਮੇਰੇ ਭੂਆ ਆਏ ਸੀ ਆਪਣੇ ਪੋਤੇ ਦੀ ਭੇਲੀ ਲੈ ਕੇ, ਮਤਲਬ ਵੈਸੇ ਹੀ ਮਿੱਠਾ ਲੈ ਕੇ ਆਏ ਸੀ, ਭੇਲੀ ਤਾਂ ਨਹੀਂ ਹਜੇ ਲੈ ਕੇ ਆਏ। ਤੇ ਨਾ ਹੀ ਕਾਕੇ ਨੂੰ ਦੇਖਣ ਆਏ ਸੀ ਮੇਰੇ ਵਾਲੇ ਨੂੰ। ਤੇ ਅੱਜ ਕੁਛ ਪਾਰਸਲ ਵੀ ਆਏ ਸੀ। ਮੈਂ First cry ਤੋਂ ਬੇਬੀ ਦੇ ਕੱਪੜੇ ਜਿਹੜੇ ਆਰਡਰ ਕੀਤੇ ਸੀਗੇ, ਮੈਂ ਪ੍ਰੋਪਰਲੀ ਫਿਰ ਦਿਖਾਉਂਗੀ। ਇਹ ਤਾਂ ਵੈਸੇ ਹੀ ਅਸੀਂ ਖੋਲ੍ਹ ਕੇ ਦੇਖ ਰਹੇ ਸੀਗੇ ਵੀ ਕਿਹੜੇ ਕਿਹੜੇ ਆਏ ਆ। ਤੇ ਕਿਉਂਕਿ ਬੇਬੀ ਜਿਹੜਾ ਆ weight ਬਹੁਤ ਘੱਟ ਆ, ਉਹਦੇ ਕਰਕੇ ਇਹਦੇ ਕੱਪੜੇ ਜਿਹੜੇ ਸਾਨੂੰ ਲੋਕਲ ਵਗੈਰਾ ਇੱਧਰੋਂ ਉੱਧਰੋਂ ਮਿਲਦੇ ਨਹੀਂ, ਤੇ ਰਿਸ਼ਤੇਦਾਰ ਵੀ ਜਿਹੜੇ ਲੈ ਕੇ ਆਉਂਦੇ ਆ ਉਹ ਵੀ ਸਾਈਜ਼ ਵੱਡੇ ਹੀ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਕਿ ਕੀ ਸਾਈਜ਼ ਆ ਬੇਬੀ ਦਾ। ਤੇ ਮੈਂ ਪ੍ਰੀ ਮੈਚੁਰ ਵਾਲਾ ਜਿਹੜਾ ਸਾਈਜ਼ ਆ ਉਹ ਮੈਂ ਆਰਡਰ ਕੀਤਾ ਸੀਗਾ। ਤੇ ਸਾਈਜ਼ ਤਾਂ ਇਹ ਪ੍ਰੋਪਰ ਆ, ਪਰ ਨਾ ਪ੍ਰੋਬਲਮ ਇਹ ਆ ਕਿ ਕੱਪੜੇ ਗਰਮ ਨਹੀਂ ਮਿਲਦੇ ਪਏ, ਗਰਮ ਠੰਡੇ ਹੀ ਆ। ਇਹ ਸਾਰੇ ਸਮਰ ਦੇ ਹੀ ਆ, ਵਿੱਚ ਇੱਕ ਦੋ ਜਿਹੜੇ ਆ ਮੈਨੂੰ ਜਿਹੜੇ ਥਰਮਲ ਇੱਦਾਂ ਕੁਛ ਕਰਕੇ ਕੱਪੜੇ ਹੁੰਦੇ ਆ ਉਹ ਮਿਲੇ ਆ, ਮਤਲਬ ਉਹ ਵੀ ਜਿਹੜੀ ਮੀਡੀਅਮ ਜਦੋਂ ਥੋੜ੍ਹੀ ਘੱਟ ਠੰਡ ਹੁੰਦੀ ਉਸ ਵਾਸਤੇ ਆ। ਤੇ ਫਿਰ ਵੀ ਮੈਂ ਵਾਰਮਰ ਵਗੈਰਾ ਪਾ ਕੇ, ਸਵੈਟਰ ਪਾ ਕੇ ਯੂਜ਼ ਕਰ ਲੈਂਦੀ ਹਾਂ। ਕੱਪੜੇ ਦੀ ਮੈਨੂੰ ਬੜੀ ਪ੍ਰੋਬਲਮ ਹੁੰਦੀ ਪਈ ਆ। ਤੇ ਅੱਜ ਮੇਰੇ ਭੂਆ ਦੇ ਪੋਤੇ ਦੀ ਵੀ ਅੱਜ ਮਿੱਠਾ ਲੈ ਕੇ ਆਏ ਸੀ ਤੇ ਅਸੀਂ ਵੀ ਉਹਨਾਂ ਨੂੰ ਦਿੱਤਾ ਸੀਗਾ। ਤੇ ਸਾਰੇ ਰਿਸ਼ਤੇਦਾਰ ਵੈਸੇ ਤਾਂ ਹੋ ਕੇ ਚਲੇ ਗਏ ਆ, ਥੋੜ੍ਹੇ ਜਿਹੇ ਰਹਿ ਗਏ ਆ। ਤੇ ਇਹ ਸਾਰੇ ਜਿਹੜੇ ਕੱਪੜੇ ਆ ਬੇਬੀ ਦੇ ਆ ਤੇ ਵਿੱਚ ਇੱਕ ਟੋਏ ਵੀ ਆ। ਤੇ ਕਾਫੀ ਜਿੱਦਾਂ ਵਿੱਚ ਸਸਤੇ ਵੀ ਮਿਲੇ ਆ ਮੈਨੂੰ 150-150 ਦੇ, ਤੇ ਕੁਛ ਜਿਹੜੇ ਆ 600-600, 700-700 ਦੇ ਆ। ਜਿੱਦਾਂ ਤਿੰਨ ਵਾਲੇ ਪੀਸ ਆ ਉਹ 600-700 ਇੱਦਾਂ ਕੁਛ ਕਰਕੇ ਆ। ਆਹ ਵਾਲਾ ਜਿਹੜਾ 150 ਦਾ ਸੀਗਾ, ਸਿਰਫ ਅੱਪਰ ਹੀ ਆ ਉਹ। ਇਹ ਟੀ-ਸ਼ਰਟ ਟਾਈਪ ਆ, ਜਿੱਦਾਂ ਲੌਂਗ ਸਲੀਵ ਵਾਲੀ, ਤੇ ਇਹ ਵੈਸੇ ਹੈਗੀ ਆ ਗਰਮੀਆਂ ਲਈ। ਤੇ ਇਹ ਆ ਕਿ ਅੱਗੇ ਜਿਹੜਾ ਆਉਣ ਵਾਲਾ ਮੌਸਮ ਆ, ਮਹੀਨਾ, ਉਹ ਗਰਮੀ ਦਾ ਹੀ ਹੋਣਾ ਆ, ਤੇ ਉਦੋਂ ਨੂੰ ਕੰਮ ਆ ਜੂਗੀ। ਤੇ ਇਸ ਕਰਕੇ ਫਿਰ ਮੈਂ ਆਰਡਰ ਕਰ ਦਿੱਤੇ ਸੀਗੇ ਤਾਂ ਕਿ ਫਿਰ ਮੈਨੂੰ ਕੱਪੜੇ ਜਿਹੜੇ ਬਾਅਦ ਵਿੱਚ ਲੈਣ ਦੀ ਜ਼ਰੂਰਤ ਨਾ ਪਵੇ। ਤੇ ਹੁਣ ਇਹ ਕੱਪੜੇ ਕਾਫੀ ਹੋ ਗਏ ਆ ਤੇ ਲੈਣ ਦੀ ਜ਼ਰੂਰਤ ਹੈ ਨਹੀਂ ਆ। ਤੇ ਕੁਛ ਕੈਪ ਵੀ ਸੀਗੀਆਂ, ਆਹ ਕੈਪ ਵੱਡੀਆਂ ਲੱਗਦੀਆਂ ਆ, ਤੇ ਵੈਸੇ ਮੈਂ ਕੀਤੀਆਂ ਇਹੀ ਛੋਟਾ ਸਾਈਜ਼ ਸੀਗਾ, ਤੇ ਦੋ ਕੈਪ ਵੱਡੀਆਂ ਆ ਗਈਆਂ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅੱਗੇ ਕੰਮ ਆ ਜੂਗੀਆਂ। ਤੇ ਇਹ ਵੀ ਹੈਗੀਆਂ ਆ ਕਾਟਨ ਦੀਆਂ, ਤੇ ਜਿੱਦਾਂ ਬਰਸਾਤ ਵਗੈਰਾ ਹੋਵੇ ਤਾਂ ਉਦੋਂ ਯੂਜ਼ ਕਰ ਸਕਦੇ ਆ ਨਾ। ਤੇ ਦੋ ਜਿਹੜੀਆਂ ਹੈਗੀਆਂ ਉਹ ਛੋਟੇ ਸਾਈਜ਼ ਦੀਆਂ ਆ। ਤੇ ਮੈਨੂੰ ਅੱਜ ਕਿਸੇ ਨੇ ਕਮੈਂਟ ਵੀ ਕੀਤਾ ਸੀਗਾ ਕਿ ਤੁਹਾਡੇ ਬੇਬੀ ਬੁਆਏ ਆ ਕਿ ਬੇਬੀ ਗਰਲ ਆ, ਤੇ ਮੈਂ ਦੱਸ ਦੇਵਾਂ ਕਿ ਬੇਬੀ ਬੁਆਏ ਆ। ਤੇ ਵੈਸੇ ਮੈਂ ਇੱਕ ਪ੍ਰੋਪਰ ਵੀਡੀਓ ਬਣਾਉਂਗੀ, ਬੇਬੀ ਦਾ ਨਾਮ, ਕਿਦੋਂ ਹੋਇਆ ਸੀ, ਬਰਥ ਇਹਦਾ ਹੈ ਨਾ, ਕਿੱਦਾਂ ਕਿੱਦਾਂ ਜੋ ਵੀ ਹੋਇਆ, ਮੈਂ ਸਾਰਾ ਵੀਡੀਓ ਇੱਕ ਦੇ ਵਿੱਚ ਪ੍ਰੋਪਰਲੀ ਸ਼ੇਅਰ ਕਰੂੰਗੀ। ਤੇ ਕਈ ਲੋਕੀ ਹਜੇ ਵੀ ਮੈਨੂੰ ਪੁੱਛਦੇ ਆ ਦਵਾਈ ਬਾਰੇ, ਦਵਾਈ ਜਿਹਦੇ ਬੱਲਾਂ ਤੋਂ ਤੁਸੀਂ ਲੈਣੀ ਆ, ਤਾਂ ਤੁਸੀਂ ਉੱਥੇ ਬੱਲਾ ਜਾਣਾ ਆ, ਰਾਪੁਰ ਪਿੰਡ ਦਾ ਨਾਮ ਆ। ਰਾਪੁਰ ਜਾ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਜੌੜੇ ਵਾਲੇ ਸੰਤਾਂ ਦਾ ਗੁਰਦੁਆਰਾ ਕਿੱਥੇ, ਤੁਹਾਨੂੰ ਬਹੁਤ ਈਜ਼ੀਲੀ ਮਿਲ ਜਾਣਾ ਆ। ਕਾਫੀ ਵੱਡਾ ਗੁਰਦੁਆਰਾ, ਕਾਫੀ ਮਸ਼ਹੂਰ ਆ, ਬਹੁਤ ਮਾਨਤਾ ਪ੍ਰਾਪਤ ਗੁਰਦੁਆਰਾ ਆ ਅਤੇ ਤੁਸੀਂ ਉੱਥੇ ਜਾ ਕੇ ਜਿਹੜੀ ਦਵਾਈ ਆ ਉਹ ਲੈ ਸਕਦੇ ਆ। ਪਰ ਜ਼ਰੂਰੀ ਨਹੀਂ ਹੈ ਕਿ ਦਵਾਈ ਤੁਹਾਨੂੰ ਮਤਲਬ ਪਹਿਲੇ ਚੱਕਰ 'ਚ ਹੀ ਉਹਨਾਂ ਨੇ ਤੁਹਾਨੂੰ ਦੱਸਣਾ ਆ ਕਿ ਤੁਹਾਨੂੰ ਪਹਿਲਾਂ ਦੱਸਣਾ ਪੈਣਾ ਉਹਨਾਂ ਨੂੰ ਕਿੱਦਾਂ ਕਿੱਦਾਂ ਹੈਗਾ, ਫਿਰ ਉਹਨਾਂ ਨੇ ਤੁਹਾਡੀ ਡੇਟ ਆਫ ਬਰਥ ਵਗੈਰਾ ਪੁੱਛ ਕੇ ਸਾਰਾ ਕੁਛ, ਫਿਰ ਤੁਹਾਨੂੰ ਉਸ ਹਿਸਾਬ ਨਾਲ ਉਹਨਾਂ ਨੇ ਦਵਾਈ ਜਿਹੜੀ ਦੇ ਦੇਣੀ ਆ। ਪਰ ਇਹ ਵੀ ਨਹੀਂ ਆ ਕਿ ਉਹ ਪਹਿਲੇ ਗੇੜੇ ਦਵਾਈ ਨਹੀਂ ਦਿੰਦੇ, ਦੋ ਤਿੰਨ ਚੱਕਰ ਲਵਾਉਂਦੇ ਆ ਉਹ। ਸਾਡੇ ਵੀ ਤਿੰਨ ਚੱਕਰ ਲੱਗੇ ਸੀ, ਸਾਨੂੰ ਉਹਨਾਂ ਨੇ ਫਿਰ ਦਵਾਈ ਦਿੱਤੀ ਸੀਗੀ। ਅਤੇ ਮੇਰੇ ਹਸਬੈਂਡ ਤਾਂ ਇਰੀਟੇਟ ਹੋ ਗਏ ਸੀ ਕਿਉਂਕਿ ਉਦੋਂ ਗਰਮੀ ਦਾ ਮੌਸਮ ਸੀਗਾ ਜਦੋਂ ਅਸੀਂ ਗਏ ਸੀਗੇ, ਅਤੇ ਇਸ ਕਰਕੇ ਫਿਰ ਵੀ ਸਾਨੂੰ ਲਾਸਟ ਚੌਥੀ ਵਾਰੀ ਸਾਨੂੰ ਜਿਹੜੀ ਮੈਡੀਸਨ ਉਹ ਮਿਲ ਗਈ ਸੀ। ਫਿਰ ਵੀ ਉਹਨਾਂ ਨੇ ਕਿਹਾ ਸੀ ਇਹ ਮੈਡੀਸਨ ਤੁਸੀਂ ਆ ਕੇ ਜਿਹੜੀ ਆ ਚੈੱਕ ਕਰਾਉਣੀ ਹੈ, ਜਦੋਂ ਉਹਨਾਂ ਨੇ ਲਿਖ ਕੇ ਸਾਨੂੰ ਦੇ ਦਿੱਤੀ ਸੀ। ਫਿਰ ਜਦੋਂ ਮੈਡੀਸਨ ਅਸੀਂ ਲੈ ਕੇ, ਲਿਖ ਕੇ ਲੈ ਕੇ ਉਹਨਾਂ ਕੋਲੋਂ ਨਗੀਨੇ ਦੀ ਹੱਟੀ ਤੋਂ, ਫਿਰ ਉਹਨਾਂ ਕੋਲ ਲੈ ਕੇ ਗਏ ਸੀ। ਉੱਥੇ ਉਹਨਾਂ ਨੇ ਇਹ ਸਾਡੇ ਤੋਂ ਦਵਾਈ ਜਿਹੜੀ ਆ ਪਿਸਵਾਈ ਵੀ ਸੀ, ਜਿੱਦਾਂ ਓਖਲੀ ਦੇ ਵਿੱਚ ਜਿਹੜਾ ਕੁੰਡਾ ਘੋਟਣਾ ਹੁੰਦਾ ਨਾ, ਉਹਦੇ ਨਾਲ ਪਿਸਵਾਈ ਸੀ। ਮੈਂ ਉਹਦੀ ਵੀਡੀਓ ਵੀ ਸ਼ੇਅਰ ਕੀਤੀ ਸੀ, ਸ਼ਾਇਦ ਦੇਖੀ ਹੋਵੇ, ਕਾਫੀ ਲੋਕਾਂ ਨੇ ਦੇਖੀ ਸੀ, ਮੈਨੂੰ ਉਦੋਂ ਵੀ ਪੁੱਛਿਆ ਸੀਗਾ। ਅਤੇ ਇੱਦਾਂ ਕਰਕੇ ਹੈਗਾ, ਰਾਪੁਰ ਬੱਲਾ ਜਾ ਕੇ ਤੁਸੀਂ ਉੱਥੇ ਪੁੱਛਣਾ ਜੌੜੇ ਵਾਲੇ ਸੰਤਾਂ ਦਾ ਗੁਰਦੁਆਰਾ ਕਿਹੜਾ ਆ, ਅਤੇ ਉੱਥੇ ਤੁਹਾਨੂੰ <coughs> ਸੌਰੀ ਜਿਹੜੀ ਮੈਡੀਸਨ ਆ ਉਹ ਬਾਬਾ ਜੀ ਜਿਹੜੇ ਆ ਉਹ ਦੇ ਦੂਗੇ। ਉਹ ਵੀ ਜਿਹੜੇ ਸੰਤ ਉੱਥੇ ਹੈਗੇ ਆ ਬਾਬੇ ਦੇ ਗੁਰਦੁਆਰੇ, ਉਹ ਵੀ ਇੱਦਾਂ ਹੀ ਕਿਸੇ ਦੇ ਮਤਲਬ ਜੌੜੇ ਹੋਏ ਸੀਗੇ ਅਤੇ ਉਹ ਉਹਨਾਂ ਦਾ ਚੜ੍ਹਾਵਾ ਆ, ਮਤਲਬ ਕਿ ਉਹਨਾਂ ਨੇ ਇੱਕ ਬੱਚਾ ਆਪਣਾ ਇੱਦਾਂ ਚੜ੍ਹਾ ਦਿੱਤਾ ਸੀ। ਉਹੀ ਗੁਰੂ ਜੀ ਜਿਹੜੇ ਅੱਗੇ ਬੈਠੇ, ਅੱਗੇ ਤੋਂ ਅੱਗੇ ਜਿੱਦਾਂ ਗੱਦੀ ਚੱਲਦੀ ਪਈ ਆ। ਅਤੇ ਜ਼ਰੂਰ ਜਾਓ ਅਤੇ ਕਿੱਥੋਂ ਸਾਨੂੰ ਕੀ ਮਿਲ ਜਾਣਾ ਸਾਨੂੰ ਕੁਛ ਨਹੀਂ ਪਤਾ, ਹੈ ਨਾ, ਅਤੇ ਪੂਰੀ ਉਮੀਦ ਲੈ ਕੇ ਜਾਓ। ਅਤੇ ਆਹ ਇੱਕ ਟੋਏ ਜਿਹੜਾ ਪਹਿਲਾ ਟੋਏ ਅਸੀਂ ਮੰਗਾਇਆ ਬੇਬੀ ਦਾ, ਇਹ ਜਿੱਦਾਂ ਘੁੰਮਦਾ ਇੱਦਾਂ ਨਾ, ਕਾਫੀ ਪਿਆਰਾ ਜਿਹਾ ਆ। ਅਤੇ ਮੈਂ ਲਾਸਟ 'ਤੇ ਇਹਨੂੰ ਦਿਖਾਉਂਗੀ ਕਿੱਦਾਂ ਚੱਲਦਾ। ਪਹਿਲਾਂ ਮੈਨੂੰ ਲੱਗਾ ਕਿ ਉੱਦਾਂ ਹੀ ਟੰਗਣ ਵਾਸਤੇ ਆ, ਫਿਰ ਇਹਦੀ ਚਾਬੀ ਵੀ ਹੈਗੀ ਆ ਅਤੇ ਜਿਹੜੀ ਚਾਬੀ ਆ ਉਹਨੂੰ ਘੁਮਾ ਕੇ ਫਿਰ ਇਹ ਘੁੰਮਦਾ ਆ। ਦੇਖਣ ਨੂੰ ਇੱਦਾਂ ਲੱਗਦਾ ਜਿੱਦਾਂ ਉਹ ਸਿਰਾਮਿਕ ਦਾ ਹੁੰਦਾ ਆ ਬਾਡੀ ਇਹਦੀ, ਪਰ ਸਿਰਾਮਿਕ ਦੀ ਨਹੀਂ, ਕੁਛ ਅਲੱਗ ਜਿਹੀ ਪਲਾਸਟਿਕ ਆ। ਆਹ ਦੇਖੋ। ਅਤੇ ਉਮੀਦ ਕਰਦੀ ਅੱਜ ਦਾ ਮੇਰਾ ਛੋਟਾ ਜਿਹਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Bye bye, take care.